ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਆਲੂ ਦੇ ਸਨੈਕਸ। ਤੇ ਆਲੂਆਂ ਨੂੰ ਆਪਾਂ ਉਬਾਲ ਲਿਆ ਸੀ ਤੇ ਆਲੂਆਂ ਨੂੰ ਹੁਣ ਆਪਾਂ ਮਸਲ ਲਵਾਂਗੇ। ਚਾਹੇ ਤੁਸੀਂ ਕ੍ਰਸ਼ ਕਰ ਸਕਦੇ, ਚਾਹੇ ਤੁਸੀਂ ਹੱਥ ਨਾਲ ਹੀ ਮਸਲ ਸਕਦੇ। ਮੈਂ ਤੇ ਹੱਥ ਨਾਲ ਹੀ ਮਸਲ ਲਵਾਂਗੀ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਭੁੰਨਿਆ ਹੋਇਆ ਜੀਰਾ ਪਾ ਦੇਵਾਂਗੇ। ਫਿਰ ਆਪਾਂ ਨਮਕ ਪਾਵਾਂਗੇ ਸਵਾਦ ਅਨੁਸਾਰ। ਕਾਲੀ ਮਿਰਚ ਪਾਵਾਂਗੇ ਥੋੜ੍ਹੀ। ਥੋੜ੍ਹੀ ਜਿਹੀ ਲਾਲ ਚਿੱਲੀ ਪਾ ਦਾਂਗੇ, ਕਸ਼ਮੀਰੀ ਮਿਰਚ। ਉਸ ਤੋਂ ਬਾਅਦ ਪਾਵਾਂਗੇ ਆਪਾਂ ਅਨਾਰਦਾਨਾ। ਆਮਚੂਰ ਪਾ ਦਾਂਗੇ ਥੋੜ੍ਹਾ। ਕੌਰਨਫਲੇਕਸ ਪਾਵਾਂਗੇ, 2 ਚਮਚੇ ਪਾ ਦਾਂਗੀ ਮੈਂ। ਉਸ ਤੋਂ ਬਾਅਦ ਆਪਾਂ ਚਿੱਲੀ ਫਲੇਕ ਪਾਵਾਂਗੇ। ਬਲੈਕ ਵਾਲੀ ਵੀ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਮਸਲ ਲਵਾਂਗੇ। ਤੇ ਹੁਣ ਆਪਾਂ ਬ੍ਰੈਡ ਲਵਾਂਗੇ ਤੇ ਬ੍ਰੈਡ ਦੇ ਆਪਾਂ ਬਲੈਕ ਵਾਲੇ ਕਿਨਾਰੇ ਲਾਹ ਦੇਵਾਂਗੇ। ਤੇ ਆਪਾਂ ਆਲੂਆਂ ਦੇ ਵਿੱਚ ਪਾ ਕੇ ਇਹਨਾਂ ਨੂੰ ਮਸਲ ਲਵਾਂਗੇ, ਬ੍ਰੈਡ ਪਾ ਕੇ ਆਲੂਆਂ ਨੂੰ। ਆਟੇ ਦਾ ਡੋ ਬਣਾਉਂਦੇ, ਉਸੇ ਤਰ੍ਹਾਂ ਹੀ ਆਪਾਂ ਇਹਨੂੰ ਵੀ ਬਣਾ ਲਵਾਂਗੇ। ਹਾਂਜੀ, ਮੈਂ ਆਟੇ ਦਾ ਡੋ ਬਣਾ ਲਿਆ ਸੀ ਇਸ ਤਰ੍ਹਾਂ। ਹਾਂਜੀ, ਹੁਣ ਆਪਾਂ ਇਸ ਤਰ੍ਹਾਂ ਆਟਾ ਲੈ ਲਾਂਗੇ। ਤੇ ਆਪਾਂ ਕੀ ਕਰਾਂਗੇ, ਹੁਣ ਆਪਾਂ ਇਹਦੇ ਤੇ ਇਸ ਤਰ੍ਹਾਂ ਆਟੇ ਨੂੰ ਗੋਲ ਗੋਲ ਕਰ ਲਵਾਂਗੇ, ਲੰਬਾ ਲੰਬਾ। ਇਹਦੇ ਆਪਾਂ ਪੀਸ ਕਰ ਲਵਾਂਗੇ ਛੋਟੇ ਛੋਟੇ।
ਪੀਸ ਕਰਕੇ ਆਪਾਂ ਫੋਕ ਦੀ ਮਦਦ ਨਾਲ ਇਸ ਤਰ੍ਹਾਂ ਆਪਾਂ ਡਿਜ਼ਾਈਨ ਬਣਾ ਲਾਂਗੇ ਦੋਨਾਂ ਸਾਈਡਾਂ ਤੇ। ਇਹਨੂੰ ਆਪਾਂ ਪਲੇਟ 'ਚ ਰੱਖ ਲਵਾਂਗੇ। ਤੇ ਫਿਰ ਮੈਂ ਦੂਸਰਾ ਹੀ ਇਸ ਤਰ੍ਹਾਂ ਹੀ ਗੋਲ ਬਣਾਵਾਂਗੀ। ਤੇ ਸਾਰਿਆਂ ਦੇ ਮੈਂ ਇਸੇ ਤਰ੍ਹਾਂ ਹੀ ਬਣਾ ਕੇ ਰੱਖ ਲਵਾਂਗੀ ਤੇ ਫਿਰ ਮੈਂ ਇਹਨਾਂ ਨੂੰ ਤਲ ਲਵਾਂਗੀ। ਹਾਂਜੀ, ਮੈਂ ਸਾਰੇ ਸਨੈਕਸ ਤਿਆਰ ਕਰ ਲਏ ਕੱਟ ਕੇ ਤੇ ਹੁਣ ਮੈਂ ਤਲ ਲਵਾਂਗੀ। ਹਾਂਜੀ, ਰਿਫਾਇੰਡ ਮੈਂ ਗਰਮ ਕਰ ਲਿਆ ਸੀ ਤੇ ਹੁਣ ਮੈਂ ਸਨੈਕਸ ਪਾ ਦੇਵਾਂਗੀ। ਗਰਮ ਕਰਕੇ ਤੇ ਲੋ ਫਲੇਮ ਤੇ ਮੈਂ ਪਾਏ ਸੀ। ਕਰਕੇ ਦੋਨਾਂ ਸਾਈਡਾਂ ਤੋਂ ਪਕਾਵਾਂਗੇ ਆਪਾਂ ਕਿ ਕੱਚੇ ਨਾ ਸਾਡੇ ਰਹਿਣ। ਇਹਨਾਂ ਬਣਾਉਣ ਦਾ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਆਪਾਂ ਦੁਪਹਿਰ ਦੀ ਚਾਹ ਨਾਲ ਵੀ ਆਪਾਂ ਜਲਦੀ ਜਲਦੀ ਬਣਾ ਸਕਦੇ, ਦੁਪਹਿਰ ਦੀ ਚਾਹ ਦੇ ਨਾਲ ਤਿਆਰ ਕਰ ਸਕਦੇ ਬਣਾ ਕੇ ਆਪਣੇ ਬੱਚਿਆਂ ਵਾਸਤੇ।
ਤੇ ਬੱਚੇ ਇਹ ਸਨੈਕਸ ਬਹੁਤ ਖੁਸ਼ ਹੋ ਕੇ ਖਾਣਗੇ ਨਮਕ ਵਾਲੇ। ਮੈਂ ਪਕਾਏ ਸੀ, ਕਰੰਚੀ ਕਰੰਚੀ ਬਣਨਗੇ ਸਾਡੇ ਸਨੈਕਸ। ਤੇ ਦੇਖ ਸਕਦੇ ਕਿੰਨਾ ਵਧੀਆ ਕਲਰ ਆ ਗਿਆ। ਤੇ ਮੈਂ ਛਾਨਣੀ 'ਚ ਪਾ ਦੇਵਾਂਗੀ ਵੀ ਤੇਲ ਸਾਰਾ ਨੁੱਚੜ ਜਾਵੇ। ਤੇ ਆਪਾਂ ਨਾਲ ਹੀ ਦੂਸਰੇ ਵੀ ਪਾ ਦੇਵਾਂਗੇ। ਤੇਲ ਸਾਡਾ ਨੁੱਚੜ ਗਿਆ, ਮੈਂ ਪਲੇਟ ਵਿੱਚ ਪਾ ਦੇਵਾਂਗੀ। ਆਲੂ ਸਨੈਕਸ ਆਪਣੇ ਆਪ ਉੱਪਰ ਤਰ ਰਹੇ ਆ ਤੇ ਹੁਣ ਇਹਨਾਂ ਨੂੰ ਮੈਂ ਪਲਟ ਦੇਵਾਂਗੀ। ਬਿਲਕੁਲ ਨਹੀਂ ਨੀਚੇ ਲੱਗੇ ਵੀ ਕੜਾਹੀ ਦੇ, ਉੱਪਰ ਆ ਗਏ ਆਪਣੇ ਆਪ ਹੀ। ਹਾਂਜੀ, ਇਹਨਾਂ ਨੂੰ ਉਲਟ ਪੁਲਟ ਕਰਕੇ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਤੇ ਹੁਣ ਇਹਨੂੰ ਮੈਂ ਬਾਹਰ ਕੱਢ ਲਵਾਂਗੀ। ਸਾਰੇ ਆਪਾਂ ਇਸੇ ਤਰ੍ਹਾਂ ਹੀ ਪਕਾ ਲਾਂਗੇ, ਤਲ ਲਵਾਂਗੇ। ਹਾਂਜੀ, ਸਨੈਕਸ ਸਾਡੇ ਸਾਰੇ ਬਣ ਗਏ ਤੇ ਮੈਂ ਇਹ ਵਾਲੇ ਵੀ ਕੱਢ ਲਵਾਂਗੀ। ਤੇਲ ਆਪਾਂ ਇਹਨਾਂ ਦਾ ਨਿਚੋੜ ਲਵਾਂਗੇ।
ਵੇਖੋ ਜੀ, ਸਾਡੇ ਸਨੈਕਸ ਬਣ ਕੇ ਤਿਆਰ, ਕਰੰਚੀ ਕਰੰਚੀ ਬਣੇ ਜੋ, ਵੇਖੋ ਕਿੰਨੇ ਵਧੀਆ। ਹਾਂਜੀ, ਸਾਡੇ ਆਲੂ ਸਨੈਕਸ ਬਣ ਕੇ ਤਿਆਰ ਤੇ ਸਨੈਕਸ ਸਾਡੇ ਬਹੁਤ ਵਧੀਆ ਬਣੇ ਤੇ ਆਪਾਂ ਤੁਹਾਨੂੰ ਦਿਖਾਉਣੇ, ਬਿਲਕੁਲ ਕੱਚੇ ਨਹੀਂ ਸਾਡੇ, ਬਹੁਤ ਵਧੀਆ ਕੁਰਕੁਰੇ ਬਣੇ ਆ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਵੀਡੀਓ ਵੇਖਣ ਦਾ। ਸਤਿ ਸ਼੍ਰੀ ਅਕਾਲ ਜੀ।